ਕਿੱਦਾਂ ਦੇਖ ਰਹੇ ਹੋ ਅਕਾਲੀ ਸ਼ਬਦ? ਪਹਿਲਾਂ ਤਾਂ ਮੈਂ ਇੱਥੋਂ ਹੀ ਗੱਲ ਕਰਨੀ ਚਾਹਣਾ ਵੀ ਭਾਈ ਗੁਰਦੀਪ ਸਿੰਘ ਜੀ ਅਕਾਲੀ ਭਾਈ ਕਾ, ਤੇ ਇੱਕ ਇਹ ਅਕਾਲੀ ਜਿਹੜੇ ਚਿੱਟੇ ਦੇ ਕੇਸਾਂ ਦੇ ਵਿੱਚ ਪੰਜ ਸੌ ਚਾਲੀ ਕਰੋੜ ਰੁਪਈਏ ਦੇ ਰੌਲੇ ਗੋਲੇ ਦੇ ਵਿੱਚ ਅੱਜ ਜੇਲ੍ਹਾਂ ਕੱਟ ਰਹੇ ਨੇ, ਕੀ ਮਹਿਸੂਸ ਕੀ ਕਰਦੇ ਹੋ?
ਹਾਂ ਬਿਲਕੁਲ ਜੀ। ਦੇਖੋ ਜੀ, ਇਹ ਇਹ ਤਾਂ ਅੱਜ ਪਤਾ ਲੱਗਿਆ ਦੁਨੀਆ ਨੂੰ ਵੀ ਇਹ ਜੇਲਾਂ ਕੱਟ ਰਹੇ ਆ ਜਾਂ ਵੀ ਚਿੱਟੇ ਦੇ ਵਪਾਰੀ ਬਣਾਤਾ।
ਹੂੰ
ਇਹ ਤਾਂ ਪੰਥ ਨੇ ਤਾਂ ਪਹਿਲਾਂ ਹੀ ਐਲਾਨ ਕਰਤਾ ਸੀ, ਪੰਥ ਨੇ ਪਹਿਲਾਂ ਐਲਾਨ ਕਰਤਾ ਸੀ ਵੀ ਇਹ ਚਿੱਟੇ ਦੇ ਵਪਾਰੀ ਆ।
ਹੂੰ ਹੂੰ
ਉਦੋਂ ਜਿਨ੍ਹਾਂ ਨੇ ਐਲਾਨ ਕੀਤੇ ਉਹਨਾਂ ਤੇ ਪਰਚੇ ਵੀ ਕੱਟੇ। ਇਹਨਾਂ ਦਾ ਜਦੋਂ ਸਰਕਾਰਾਂ ਦਾ ਜ਼ੋਰ ਸੀ ਉਦੋਂ ਇਹ ਕਹਿੰਦਾ ਸੀਗਾ ਵੀ ਮੇਰੇ ਤੇ ਇੰਨਾ ਵੀ ਦੋਸ਼ ਨਿਕਲ ਗਿਆ ਤਾਂ ਦੱਸਿਓ।
ਹੂੰ ਬਿਲਕੁਲ।
ਦਿੱਤੀਆਂ ਨਾ ਇੰਟਰਵਿਊਆਂ ਨੇ, ਬੋਲਿਆ ਵੀ ਇਹ ਨੈੱਟ ਤੇ।
ਹੂੰ
ਭਗਵੰਤ ਮਾਨ ਨੂੰ ਵੀ ਉਦੋਂ ਕਹਿੰਦਾ ਸੀਗਾ ਵੀ ਤੂੰ ਇੰਨਾ ਵੀ ਮੇਰੇ 'ਚ ਕੱਢ ਕੇ ਦਿਖਾ ਦੀ।
ਹੂੰ
ਅੱਜ ਇਹ ਚਿੱਟਾ ਹੋ ਗਿਆ, ਉਹ ਕਹਿੰਦੇ ਹੁੰਦੇ ਚਿੱਟੇ ਕੱਪੜੇ ਪਾਇਆ ਮਜੀਠੀਏ ਨੇ, ਚਿੱਟੇ ਦੇ ਵਪਾਰ ਕਰਕੇ ਬਣਾਇਆ।
ਹੂੰ
ਉਦੋਂ ਤਾਂ ਕਹਿੰਦੇ ਸੀ ਵੀ ਇਹ ਬੋਲਦੇ ਨੇ ਜਿਹੜੇ ਇਹ ਗਲਤ ਨੇ, ਇਹ ਸਹੀ ਨਹੀਂ ਗੇ, ਇਹ ਘਰਾਂ 'ਚ ਬੈਠੇ ਬੋਲਦੇ ਆ, ਇਹਨਾਂ ਨੂੰ ਪਿੱਛੋਂ ਕੋਈ ਕਹਿੰਦਾ ਤਾਂ ਬੋਲਦੇ।
ਹੂੰ ਹੂੰ
ਪਰ ਅਸੀਂ ਤਾਂ ਹੱਕ ਲਈ ਬੋਲੇ ਸੀਗੇ, ਅੱਜ ਵੀ ਬੋਲਾਂਗੇ ਵੀ ਜੇ ਵਪਾਰ ਕਰਦਾ ਸੀ ਤੇ ਅੱਜ ਪਾਤਸ਼ਾਹ ਨੇ ਇਹਦਾ ਨਿਤਾਰਾ ਕਰਤਾ, ਲੇਟ ਕਰਤਾ ਪਰ ਕਰਤਾ ਦਿੱਤਾ ਨਾ, ਲੇਟ ਕੀਤਾ ਕਰਤਾ ਦਿੱਤਾ ਕਿ ਨਹੀਂ?
ਹੂੰ ਬਿਲਕੁਲ। ਹੂੰ
ਇਸ ਪਰਿਵਾਰ ਨੇ, ਇਹਦੀ ਭੈਣ ਨੇ ਉਦੋਂ ਦਰਬਾਰ ਸਾਹਿਬ ਅਰਦਾਸ ਕਰੀ ਸੀ ਵੀ ਜੇ ਅਸੀਂ ਇਹ ਕੁਛ ਕਰਦੇ ਆ ਸਾਡਾ ਬੇੜਾ ਕਰੀ ਸੀ ਨਾ, ਕੱਖ ਨਾ ਰਵੇ।
ਹੂੰ ਕੱਖ ਨਾ ਰਵੇ। ਹੂੰ ਹੋਈ ਜਾ ਰਿਹਾ।
ਹੋਈ ਜਾ ਰਿਹਾ ਕਿ ਨਹੀਂ? ਲੇਟ ਹੋ ਰਿਹਾ, ਹੋ ਤਾਂ ਰਿਹਾ।
ਹੂੰ
ਇਹ ਹੁਣ ਤੁਸੀਂ ਦੱਸੋ ਵੀ ਖਾਲਸਾ ਪੰਥ ਕਿਹਨੂੰ ਅਕਾਲ ਤਖਤ ਦੇ ਮੂਹਰੇ ਲਿਆ ਕੇ ਕਮੇਟੀ ਤਿਆਰ ਕਰੇ?
ਹੂੰ
ਇਹ ਸੁਖਬੀਰ ਬਾਦਲ ਹੋਰੀ ਕਹਿੰਦੇ ਸੀ ਨਾ ਵੀ ਸ਼੍ਰੋਮਣੀ ਅਕਾਲੀ ਸਾਡਾ, ਅੱਜ ਸ਼੍ਰੋਮਣੀ ਅਕਾਲੀ ਜ਼ੀਰੋ ਆ।
ਹੂੰ ਹੂੰ
ਇਹਨਾਂ ਦੇ ਰਿਸ਼ਤੇਦਾਰਾਂ ਦਾ ਪਤਾ ਲੱਗ ਗਿਆ, ਇਹਨਾਂ ਦਾ ਵੀ ਪਤਾ ਲੱਗ ਗਿਆ। ਹੁਣ ਤੁਸੀਂ ਦੱਸੋ ਵੀ ਕਿਹੜੀ ਅਕਾਲੀ ਲਿਆ ਕੇ ਮੂਹਰੇ ਅੱਗੇ ਕਮੇਟੀ ਧਰੀਏ ਅਸੀਂ, ਕਿਹਨੂੰ ਪੰਥ ਨੂੰ ਸੌਂਪ ਪਾਈਏ ਝੋਲੀ ਦੇ ਵਿੱਚ?
ਬਿਲਕੁਲ।
ਤੁਸੀਂ ਦੱਸੋ ਪੱਤਰਕਾਰ ਜੀ।
ਹੂੰ ਅਕਾਲੀ ਉਹ ਹੋਵੇ ਜਿਹੜਾ ਅਕਾਲ ਦਾ ਮੰਨਣ ਵਾਲਾ ਹੋਵੇ, ਅਕਾਲ ਦੇ ਹੁਕਮ ਤੇ ਚੱਲਣ ਵਾਲਾ ਹੋਵੇ, ਜਾਂ ਹਮ ਅਕਾਲੀ ਸਭ ਕੇ ਵਾਲੀ, ਉਹ ਅਕਾਲੀ ਚਾਹੀਦਾ।
ਹਾਂ, ਉਹ ਰੌਲਾ ਤਾਂ ਇੱਥੇ ਹੀ ਆਉਂਦਾ ਨਾ। ਹੁਣ ਵੀ ਇਹ ਕਹਿੰਦੇ ਆ ਵੀ ਅਸੀਂ ਅਜੇ ਹਾਰ ਨਹੀਂ ਮੰਨੀ, ਫਿਰ ਵੀ ਅਜੇ ਤਾਂ ਮੰਨਦੇ ਨਹੀਂ ਉਹ।
ਹੂੰ
ਇਹ ਤਾਂ ਹੁਣ ਦੁਨੀਆ ਸੋਚੇ ਵੀ ਅਕਾਲ ਤਖਤ ਤੇ ਸ਼੍ਰੋਮਣੀ ਅਕਾਲੀ ਤੇ ਇਹਨਾਂ ਨੂੰ ਰਹਿਣ ਦਾ ਹੱਕ ਨਹੀਂ ਹੈਗਾ ਹੁਣ, ਹੁਣ ਜਮੇ ਨਹੀਂ ਹੈਗਾ, ਜ਼ੀਰੋ ਆ।
ਹੂੰ ਹੂੰ ਜਿਹੜੀ ਤੁਸੀਂ ਕਹਿੰਦੇ ਹੋ ਕਿ ਇਹਦੀ ਭੈਣ ਨੇ ਅਰਦਾਸ ਕੀਤੀ ਸੀ, ਫਿਰ ਭੈਣ ਹੀ ਜ਼ਿੰਮੇਵਾਰ ਹੋ ਗਈ ਆ ਸਾਰਾ ਕੁਝ ਹੁਣ ਜੋ ਹੋ ਰਿਹਾ।
ਕੀਤੀ ਆ ਜੀ, ਬਿਲਕੁਲ ਜ਼ਿੰਮੇਦਾਰ ਆ ਜੀ। ਜਦੋਂ ਅਰਦਾਸ ਗੁਰੂ ਰਾਮਦਾਸ ਪਾਤਸ਼ਾਹ ਦੇ ਅੱਗੇ ਖੜ ਕੇ ਪੱਲਾ ਅੱਡ ਕੇ ਉਹਨੇ ਅਰਦਾਸ ਕੀਤੀ ਹੈ ਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਉਸ ਅਰਦਾਸ ਨੂੰ ਮਨਜ਼ੂਰ ਕੀਤਾ।
ਹੂੰ
ਦਾਸ ਦੀ ਤਾਂ ਇਹੀ ਸੋਚ ਹੈ, ਦੁਨੀਆਦਾਰੀ ਦਾ ਨਹੀਂ ਸਾਨੂੰ ਪਤਾ, ਪਰ ਸਾਨੂੰ ਪਤਾ ਵੀ ਉਹਨੇ ਅਰਦਾਸ ਕਰੀ ਸੀ, ਉਹਦੀ ਅਰਦਾਸ ਸੰਪੂਰਨ ਚੜ ਗਈ ਹੈ।
ਹੂੰ ਬਿਲਕੁਲ। ਹੂੰ ਬਾਬਾ ਜੀ ਮੈਂ
ਪਹਿਲਾਂ ਤਾਂ ਉਧਰੋਂ ਅਕਾਲੀ ਦਲ ਜ਼ੀਰੋ ਹੋ ਗਿਆ ਜਮਾ।
ਹੂੰ ਹੂੰ
ਹੁਣ ਇਹ ਕਹਿੰਦਾ ਸੀਗਾ ਨੈਟਾਂ ਤੇ ਵੀ ਨਹੀਂ ਮੇਰਾ ਜਾਣ ਕੇ ਨਾ ਮੇਰਾ ਐ ਮੇਰਾ, ਇਹ ਵੀ ਖਤਮ ਹੋ ਗਿਆ।
ਹੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਦੇਖਦੇ ਹੋ ਜਦੋਂ ਇਹ ਸਾਰੀਆਂ ਚੀਜ਼ਾਂ ਸਾਬਤ ਅਕਸਰ ਹੋ ਹੀ ਜਾਣੀਆਂ ਆ, ਜੇ ਸਰਕਾਰ ਨੇ ਹੱਥ ਪਾਇਆ?
ਬਿਲਕੁਲ ਬੜਾ ਕੁਝ ਸਾਬਤ ਹੋਣਾ ਜੀ ਅਜੇ, ਤੁਸੀਂ ਇਕੱਲੇ ਚਿੱਟੇ ਦੀ ਸੋਚ ਚ ਆਣਾ, ਬੜਾ ਕੁਝ ਸਾਬਤ ਹੋਣਾ।
ਹੂੰ
ਜੇ ਸਭ ਬੜਾ ਕੁਝ ਨਿਕਲੂਗਾ, ਜੇ ਸਰਕਾਰ ਚੰਗੀ ਤਰ੍ਹਾਂ ਦੇ ਨਾਲ ਜਿਵੇਂ ਕਹਿੰਦੇ ਵੀ ਛਾਣਾ ਲਾਊ ਨਾ ਫਰੋਲੂ ਇਹਨੂੰ, ਬੜਾ ਕੁਝ ਨਿਕਲਣਾ।
ਹੋਰ ਵੀ ਨਿਕਲੂਗਾ। ਹੂੰ ਠੀਕ ਹੈ।
ਹਾਂ, ਬੜਾ ਘਪਲਾ ਨਿਕਲਣਾ ਜੀ।
ਪਿਛਲੇ ਦਿਨ ਪਿਛਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਖਡੂਰ ਸਾਹਿਬ, ਉਹਨਾਂ ਦੇ ਬਾਬਤ ਬਹੁਤ ਸਾਰੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ, ਇਹ ਵਾਇਰਲ ਵੀਡੀਓ ਵਾਇਰਲ ਕੀਤੀਆਂ ਗਈਆਂ, ਕਥਿਤ ਵੀਡੀਓ।
ਹਾਂਜੀ,
ਜੇ ਅਸੀਂ ਤਾਂ ਨਹੀਂ ਦਾਅਵਾ ਕਰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਸੀ ਜਾਂ ਨਹੀਂ ਸੀ, ਪਰ ਇਹਨਾਂ ਦੇ ਵੱਲੋਂ ਇਹ ਕਹਿ ਕੇ ਉਹ ਵੀਡੀਓ ਵਾਇਰਲ ਕੀਤੀਆਂ ਗਈਆਂ ਕਿ ਆ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਚਿੱਟਾ ਪੀ ਰਿਹਾ, ਤੇ ਅੱਜ ਆਪ ਕਿਹੜੇ ਹਾਲਾਤਾਂ ਦੇ ਵਿੱਚ ਖੜੇ ਹੋਏ ਨੇ?
ਹਾਂ ਹਾਂ ਹੂੰ ਹੂੰ। ਦੇਖੋ ਜੀ, ਫਿਰ ਉਹੀ ਗੱਲ ਵੀ ਸਿਆਣੇ ਕਹਿੰਦੇ ਹੁੰਦੇ ਆ ਵੀ ਕਿਸੇ ਦੀ ਪੀੜ੍ਹੀ ਤੇ ਸੋਟਾ ਮਾਰਨ ਤੋਂ ਪਹਿਲਾਂ ਆਪਦੀ ਪੀੜ੍ਹੀ ਥੱਲੇ ਮਾਰੇ।
ਹੂੰ
ਕਿਸੇ ਦੀ ਪੀੜ੍ਹੀ ਤੇ ਕਹਿੰਦਾ ਸੋਟਾ ਮਾਰਨਾ, ਤੂੰ ਪਹਿਲਾਂ ਆਪਦੀ ਪੀੜ੍ਹੀ ਥੱਲੇ ਮਾਰ ਕੇ ਦੇਖ।
ਹੂੰ
ਇਹਨੂੰ ਪਹਿਲਾਂ ਤੋਂ ਹੀ ਕਹੀ ਜਾਂਦੇ ਆ। ਇਹ ਇੱਕ ਤਰਾਜ ਲਾ ਰਿਹਾ। ਕਿਉਂ ਲਾ ਰਿਹਾ ਸੀ? ਇਹਨੂੰ ਦਿਸ ਰਿਹਾ ਸੀ ਵੀ ਇਹ ਨੌਜਵਾਨ ਅੱਗੇ ਆ ਰਹੇ ਨੇ।
ਹੂੰ
ਇਹੀ ਚੀਜ਼ ਦਿਸਦੀ ਸੀ ਨਾ ਵੀ ਅੱਗੇ ਆ ਰਹੇ। ਹੁਣ ਤੁਸੀਂ ਕਹਤਾ ਵੀ ਵੋਟਾਂ ਦੇ ਵਿੱਚ ਉਹ ਖੜੇ ਹੋਏ ਨੇ, ਉਹਨਾਂ ਦੇ ਭਰਾ ਤੇ ਇਹਨੇ ਤਰਾਜ ਲਾਤਾ।
ਹੂੰ ਹੂੰ
ਇਹਦੇ ਤੇ ਤਰਾਜ ਕਈ ਲੱਗੇ ਸੀ। ਤੁਹਾਨੂੰ ਹੋਰ ਇੱਕ ਗੱਲ ਦੱਸ ਦਈਏ ਅਸੀਂ, ਤੁਸੀਂ ਹੁਣ ਗੱਲਾਂ ਚੋਂ ਗੱਲ ਛੇੜ ਲਈ, ਗੱਲ ਮਜੀਠੀਏ ਦੀ ਆ ਗਈ। ਫਿਰ ਸੁਲਤਾਨਪੁਰ ਲੋਧੀ ਗੋਲੀ ਚੱਲੀ ਸੀ, ਚੇਤਾ ਤੁਹਾਨੂੰ?
ਹੂੰ ਚੱਲੀ ਸੀ ਬਿਲਕੁਲ।
ਸਾਡਾ ਨਿਹੰਗਾ ਸਿੰਘਾਂ ਦਾ ਉਦੋਂ ਗੁਰੂ ਘਰ ਦੇ ਵਿੱਚ ਨਵਾਬ ਕਪੂਰ ਸਿੰਘ ਸੋਨੀ ਦਾ ਰੌਲਾ ਸੀ।
ਹੂੰ
ਮਜੀਠੀਆ ਨੇ ਪੂਰੀ ਆਵਾਜ਼ ਉਠਾਈ ਵੀ ਅਸੀਂ ਨਾਲ ਆਏ ਆ। ਜਵਾ ਉਹਨੂੰ ਇਹ ਸੀ ਵੀ ਜਿਹੜੇ ਪੰਥ ਇਹ ਦਰਦੀ ਇਹ ਸਾਡੀ ਝੋਲੀ ਚ ਆ ਜਾਣਗੇ, ਪਰ ਸਾਡੇ ਬਾਬਾ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ ਇਹਨਾਂ ਦੇ ਅੱਗੇ ਜਾ ਕੇ ਨਹੀਂ ਝੁਕੇ।
ਠੀਕ ਹੈ।
ਕਹਿੰਦੇ ਇਹ ਗਦਾਰ ਨੇ ਪੰਥ ਦੇ, ਆਪਾਂ ਇਹਨਾਂ ਦੇ ਅੱਗੇ ਜਾ ਕੇ ਨਹੀਂ ਝੁਕਣਾ, ਜੋ ਅਕਾਲ ਪੁਰਖ ਫੈਸਲਾ ਕਰੇਗਾ ਉਹ ਸਹੀ ਆ।
ਹੂੰ ਹੂੰ ਹੂੰ
ਅਸੀਂ ਇਹਨਾਂ ਦੇ ਕੋਲੇ ਜਾ ਕੇ ਮਿੰਨਤਾਂ ਨਹੀਂ ਕੀਤੀਆਂ। ਇਹਨਾਂ ਨੇ ਪੂਰਾ ਜ਼ੋਰ ਲਾਇਆ। ਹੁਣ ਤੁਸੀਂ ਜ਼ੋਰ ਲਾ ਰਹੇ ਹੋ, ਪਹਿਲਾਂ ਤੁਸੀਂ ਉਹਦੀ ਹੱਥ ਚੱਕ ਕੇ ਬਲਬੀਰ ਨੂੰ ਉੱਥੇ ਬਹਾਤਾ ਗੱਦੀ ਤੇ, ਪਹਿਲਾਂ ਤੁਸੀਂ ਦਫਾੜ ਕਰਤੇ ਦਲ ਪੰਥ ਅਕਾਲੀ ਦਲ ਨੇ, ਦੋ ਦੋ ਧੜਾਂ ਬਣਾਈਆਂ ਹਰੇਕ ਚੀਜ਼ ਦੀਆਂ ਅਕਾਲੀ ਦਲ ਦੇ ਰਾਜ।
ਹੂੰ ਹੂੰ ਇਹ ਜਦੋਂ ਸਰਕਾਰ ਸੀਗੀ ਉਦੋਂ ਨਿਹੰਗ ਸਿੰਘ ਫੌਜਾਂ ਨੂੰ ਦੋ ਫਾੜ ਕੀਤਾ।
ਹਾਂਜੀ ਹਾਂਜੀ, ਇਹ ਉਸ ਬਾਬੇ ਸੰਤਾ ਸਿੰਘ ਵੇਲੇ ਦੀ ਗੱਲ ਹੈ, ਜਦੋਂ ਬਾਬੇ ਸੰਤਾ ਸਿੰਘ ਦਾ ਚੋਲਾ ਛੱਡਿਆ, ਸਰੀਰ ਛੱਡ ਕੇ ਗਏ ਨੇ ਆਪਦਾ, ਇਹ ਉਦੋਂ ਦੀ ਗੱਲ ਹੈ। ਇਹ ਅਕਾਲੀ ਦਲ ਨੇ ਬਲਬੀਰ ਨੂੰ ਅੱਗੇ ਲੈ ਕੇ ਆਂਦਾ ਸੀ ਉਸ ਵਕਤ। ਤੇ ਜਦੋਂ ਹੁਣ ਪਤਾ ਲੱਗਿਆ ਵੀ ਇਹ ਰੌਲੇ ਚੱਲੀ ਜਾਂਦੇ, ਅਸੀਂ ਜ਼ੀਰੋ ਹੋ ਰਹੇ, ਤੇ ਉਹ ਉਹਨੂੰ ਲੇਬਲ ਤੇ ਕਰਨ ਦੇ ਮਾਰੇ ਵੀ ਇਹ ਦਿੱਲੀ ਮੋਰਚੇ ਦੇ ਵਿੱਚ ਜੂਝੇ ਆ ਬਾਬਾ ਮਾਨ ਸਿੰਘ ਜੀ, ਫਿਰ ਇਹ ਅੱਗੇ ਆਉਣ ਨੂੰ ਫਿਰਦੇ ਸੀ। ਪਰ ਬਾਬਿਆਂ ਨੇ ਵਚਨ ਕੀਤਾ ਸੀ ਵੀ ਇਹ ਦੋਖੀ ਆ, ਇਹ ਪੰਥ ਨਹੀਂ, ਇਹ ਦੋਖੀ ਨੇ ਪੰਥ ਦੇ, ਇਹ ਵਪਾਰੀ ਆ, ਚਿੱਟਾ ਪੰਜਾਬ ਦੇ ਵਿੱਚ ਇਹਨਾਂ ਨੇ ਵਾੜਿਆ।
ਹੂੰ
ਬਾਬੇ ਮਾਨ ਸਿੰਘ ਜੀ ਦੇ ਵੀ ਬਚਨ ਸੀ, ਉਹ ਵੀ ਅੱਜ ਅਟੱਲ ਹੋ ਗਏ, ਇਹ ਸ਼ੀਸ਼ਾ ਹੋ ਗਿਆ ਮੂਰੇ ਜੀ ਇਹਨਾਂ ਦੇ।
ਤੇ ਹੁਣ ਜਿਹੜੇ ਬਲਵੀਰ ਸਿੰਘ ਜੀ ਨੇ ਨਿਹੰਗ ਮੁਖੀ, ਉਹ ਵੀ ਇਹਨਾਂ ਦੇ ਵਿਰੋਧ ਦੇ ਵਿੱਚ ਹੋ ਗਏ।
ਹਾਂ, ਦੇਖੋ ਵਿਰੋਧ ਚ ਤਾਂ ਹੋਣਾ ਹੀ ਆ ਜੀ, ਜਦੋਂ ਇਹ ਉਦੋਂ ਬੋਲਿਆ ਵਿਰੋਧ ਚ, ਇਹ ਸਾਡੇ ਹੱਕ 'ਚ ਖੜ ਕੇ ਬੋਲਿਆ ਤੇ ਉਹਨੇ ਤਾਂ ਹੁਣ ਵਿਰੁੱਧ ਬੋਲਣਾ ਹੀ ਆ।
ਠੀਕ ਹੈ, ਠੀਕ ਹੈ।
ਜਦੋਂ ਧੜੇਬਾਜ਼ੀ ਦੇ ਵਿੱਚ ਆ ਗਏ, ਇਹ ਸਾਡੇ ਹੱਕ 'ਚ ਹੋ ਗਿਆ ਸੁਲਤਾਨਪੁਰ ਵਾਲੇ ਲੋਧੀ 'ਚ, ਹੁਣ ਉਹਦਾ ਮੌਕਾ ਲੱਭ ਗਿਆ, ਉਹਨੇ ਬੋਲਤਾ।
ਹਾਂ ਹਾਂ ਹੂੰ ਹੂੰ
ਇਹਦਾ ਸਮਾਂ, ਜਿਹਦਾ ਸਮਾਂ ਆ ਜਾਂਦਾ ਉਹ ਫਿਰ ਬੋਚ ਲੈਂਦਾ।
ਹੂੰ
ਪਰ ਅਸੀਂ ਕਹਿੰਦੇ ਆ ਵੀ ਅਕਾਲ ਪੁਰਖ ਦੀ ਬੜੀ ਕਿਰਪਾ, ਬੜੀ ਰਹਿਮਤ। ਅਸੀਂ ਕਹਿੰਦੇ ਆ ਵੀ ਪਾਤਸ਼ਾਹ ਹੁਣ ਵੀ ਪੰਥ ਐਸੇ ਝੋਲੀ 'ਚ ਪਾਈ ਕਿਸੇ ਦੇ ਵੀ ਜਿਹੜਾ ਪੰਥ ਦੇ ਰਾਖੇ ਹੋਣ, ਚੜ੍ਹਦੀ ਕਲਾ ਵਾਲੇ ਹੋਣ, ਉੱਥੇ ਇਹ ਕਮੇਟੀ ਰੱਦ ਕਰਨੀ ਚਾਹੀਦੀ ਹੁਣ। ਇਹ ਅਕਾਲੀ ਦਲ ਉੱਥੇ ਹੁਣ ਚਾਹੀਦਾ ਨਹੀਂ।
ਹੂੰ
ਗਾਂਹ ਅੱਗੇ ਦੁਨੀਆਦਾਰੀ ਦੀ ਮੌਜ ਆ, ਅਕਾਲ ਪੁਰਖ ਦੀ ਖੇਡ ਆ, ਜਿਵੇਂ ਸੋਚਾਂ ਨੇ ਪਾਤਸ਼ਾਹ ਦੀਆਂ ਦੇਣਾ, ਪਰ ਸਾਡੀ ਸੋਚ ਨਾਲ ਉੱਥੇ ਚਾਹੀਦਾ ਨਹੀਂ।
ਕਮੇਟੀ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹ ਮਜੀਠੀਏ ਦੇ ਹੱਕ ਦੇ ਵਿੱਚ ਬਿਆਨ ਦਿੰਦਾ ਨਜ਼ਰ ਆ ਰਿਹਾ।
ਹੂੰ
ਕਦੇ ਐਸਜੀਪੀਸੀ ਤੋਂ ਅਜਿਹੇ ਕੇਸਾਂ ਦੇ ਵਿੱਚ ਫਸੇ ਲੋਕਾਂ ਦੇ ਹੱਕ ਦੇ ਵਿੱਚ ਬਿਆਨ ਦਿੱਤੇ ਜਾਣੇ, ਇਹਨੂੰ ਠੀਕ ਸਮਝਦੇ ਹੋ?
ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਉੱਥੇ ਇਹ ਸਾਨੂੰ ਪਾਰਟੀ ਨਹੀਂ ਚਾਹੀਦੀ ਹੁਣ। ਤੁਸੀਂ ਮੇਰੀ ਗੱਲ ਨੂੰ ਕੈਚ ਨਹੀਂ ਕੀਤਾ ਜੀ, ਕਿਉਂਕਿ ਜਿਹੜਾ ਉੱਥੇ ਇਸ ਵਕਤ ਕਰਤੇ ਧਰਤੇ ਚੱਲੀ ਜਾਂਦਾ ਨਾ, ਉਹ ਸ਼੍ਰੋਮਣੀ ਅਕਾਲੀ ਦਲ ਚਲਾ ਰਿਹਾ।
ਹੂੰ ਹੂੰ
ਆਪਾਂ ਗੱਲਾਂ ਸੁਣਦੇ ਅੱਗੇ ਬੋਲਦੇ ਹੁੰਦੇ ਸੀ ਨਾ ਵੀ ਇਹ ਲਿਫਾਫਿਆਂ ਚੋਂ ਨਿਕਲਦੇ ਨੇ, ਹੁੰਦੀਆਂ ਸੀ ਨਾ ਗੱਲਾਂ ਤੋਂ ਵੀ ਇਹ ਲਿਫਾਫਿਆਂ ਚੋਂ ਕੱਢਦੇ ਆ ਲੀਡਰ, ਇਹ ਲਿਫਾਫਿਆਂ ਚੋਂ ਜਥੇਦਾਰ ਚੱਲ ਰਹੇ ਨੇ, ਲਿਫਾਫਿਆਂ ਚੋਂ ਸਭ ਕੁਝ ਕਰ ਰਹੇ ਨੇ।
ਹੂੰ ਜੀ ਹੂੰ ਹੂੰ
ਉਹ ਡਰ ਆ, ਡਰ ਕਰਕੇ ਬੋਲ ਰਹੇ ਆ।
ਹੂੰ
ਸਾਡੇ ਉਹ ਹੱਕ 'ਚ ਵੀ ਬੋਲਿਆ।
ਹੂੰ
ਮੈਂ ਫਿਰ ਵੀ ਕਹਿ ਰਿਹਾ ਵੀ ਮਜੀਠੀਆ ਤੇਰੀ ਭੈਣ ਨੇ ਅਰਦਾਸ ਕੀਤੀ ਸੀ, ਉਹ ਪੂਰੀ ਹੋਈ ਹੈ।
ਹੂੰ
ਆਪਾਂ ਅੱਜ ਵੀ ਕਹਿ ਰਹੇ ਹਾਂ।
ਤੁਸੀਂ ਸਿਧਾਂਤ ਤੇ ਖੜੇ ਹੋ ਤੇ ਉਹ ਸਿਧਾਂਤ ਤੇ ਨਹੀਂ ਖੜਦੇ ਜਿਹੜੇ ਮਜੀਠੀਏ ਦੇ ਹੱਕ ਦੇ ਵਿੱਚ ਬਿਆਨ ਦੇ ਰਹੇ।
ਨਹੀਂ ਖੜਦੇ, ਹਾਂ ਨਹੀਂ ਖੜੇ ਉਹ। ਉਹਨਾਂ ਨੂੰ ਤਾਂ ਇਸ ਵਕਤ ਅਕਾਲ ਤਖਤ ਤੇ ਇਕੱਠੇ ਕਰਕੇ ਅਰਦਾਸ ਬੇਨਤੀ ਕਰਨੀ ਚਾਹੀਦੀ ਆ ਵੀ ਸ਼੍ਰੋਮਣੀ ਅਕਾਲੀ ਨਾਲ ਸਾਡਾ ਕੋਈ ਲੱਲਾ ਕੱਕਾ ਹੀ ਨਹੀਂ, ਸਾਨੂੰ ਚਾਹੀਦੀ ਨਹੀਂ।
ਹੂੰ ਹੂੰ
ਅਸੀਂ ਤਾਂ ਇਹ ਚੀਜ਼ ਚਾਹੁੰਦੇ ਹਾਂ।
ਹੂੰ ਜਿਸ ਤਰੀਕੇ ਦੇ ਨਾਲ ਵੀਡੀਓ ਵਾਇਰਲ ਕੀਤਾ ਗਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦਾ ਵੀਡੀਓ ਕਹਿ ਕੇ, ਜੇ ਮੰਨ ਲਓ ਉਹਦਾ ਉਹਨਾਂ ਦਾ ਭਰਾ ਹੋਵੇ ਵੀ, ਤੇ ਇਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜ਼ਿੰਮੇਵਾਰ ਸੀ?
ਹੂੰ ਹੂੰ
ਜਿਸ ਤਰੀਕੇ ਦੇ ਨਾਲ ਇਹਨਾਂ ਨੇ ਜਲੂਸ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਵਿੱਚ ਕੋਈ ਕਸੂਰ ਭਾਈ ਅੰਮ੍ਰਿਤਪਾਲ ਸਿੰਘ ਦਾ ਸੀ?
ਨਹੀਂ ਜੀ, ਇਹ ਦੇਖੋ ਅੱਡੋ ਅੱਡੀ ਹੁਣ ਮੇਰੇ ਵੀ ਭਰਾ ਨੇ, ਹੁਣ ਅਸੀਂ ਪੰਥ ਦੇ ਲਈ ਤੁਰੇ ਹਾਂ, ਪੰਥ ਲਈ ਜੂਝ ਰਹੇ ਹਾਂ।
ਹੂੰ
ਹੁਣ ਮੇਰੇ ਭਰਾਵਾਂ ਦੇ ਕਤਲ ਕੇਸ ਨੇ, ਉਹ ਤੁਰੇ ਫਿਰਦੇ ਨੇ। ਜੇ ਉਹ ਗਲਤੀਆਂ ਕਰ ਰਹੇ ਉਹ 'ਚ ਮੇਰਾ ਦੋਸ਼ ਨਹੀਂ, ਉਹਦੇ 'ਚ ਉਹਨਾਂ ਦਾ ਦੋਸ਼ ਹੈ।
ਹੂੰ
ਇਹਦੇ 'ਚ ਅੰਮ੍ਰਿਤਪਾਲ ਦਾ ਕੋਈ ਰੋਲ ਨਹੀਂ। ਬਾਕੀ ਉਹ ਕਲੀਅਰ ਵੀ ਨਹੀਂ ਦਿਸਿਆ, ਅਸੀਂ ਵੀ ਵੀਡੀਓ ਦੇਖੀ ਆ, ਉਹ ਕਲੀਅਰ ਵੀ ਨਹੀਂ ਦਿਸ ਰਹੇ, ਕਿਉਂਕਿ ਸ਼ਕਲਾਂ ਮਿਲਦੀਆਂ ਨੇ ਸੱਤ ਤਰ੍ਹਾਂ ਦੇ ਲੋਕ ਕਹਿੰਦੇ ਦੁਨੀਆ ਦੇ ਉੱਤੇ ਬੰਦਿਆਂ ਦੀਆਂ ਇੱਕ ਦੂਜੇ ਦੀਆਂ ਸ਼ਕਲਾਂ ਮਿਲਦੀਆਂ ਨੇ।
ਕਲੀਅਰ ਵੀ ਨਹੀਂ ਹੋਇਆ। ਹੂੰ ਬਿਲਕੁਲ। ਹੁਣ ਤਾਂ ਬਾਬਾ ਜੀ ਵੈਸੇ ਹੀ ਸਿਸਟਮ ਉਹ ਆ ਗਿਆ ਏ ਆਈ ਵਾਲਾ, ਜਿਹਦੀ ਮਰਜ਼ੀ ਜਿਹੜੀ ਮਰਜ਼ੀ ਵੀਡੀਓ ਬਣਾ ਦਿਓ।
ਹਾਂ ਅਬ ਦੇਖੋ ਜੀ, ਉਹ ਫਿਰ ਗੱਲ ਤਾਂ ਉੱਥੇ ਆ ਜਾਂਦੀ ਹੈ ਨਾ ਵੀ ਸੱਚ।
ਹੂੰ
ਅਸੀਂ ਤਾਂ ਕਹਿੰਦੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਜਿਹੜਾ ਨਿਤਾਰਾ ਕੀਤਾ ਬਹੁਤ ਹੀ ਵਧੀਆ ਕੀਤਾ ਹੈ,
ਹੂੰ
ਬਹੁਤ ਹੀ ਪਾਤਸ਼ਾਹ ਨੇ ਕਿਰਪਾ ਦਇਆ ਕੀਤੀ।
ਹੂੰ ਅੱਜ ਬਿਕਰਮਜੀਤ ਸਿੰਘ ਮਜੀਠੀਏ ਦੇ ਦਫ਼ਤਰ ਦੇ ਵਿੱਚ ਪਹੁੰਚੇ ਤਾਂ ਉਹਨਾਂ ਦੀ ਜਿਹੜੀ ਪਤਨੀ ਹੈ ਉਹਦੇ ਵੱਲੋਂ ਅੱਜ ਬੜਾ ਉੱਥੇ ਪੁਲਿਸ ਦੇ ਨਾਲ ਖਹਿਬਾਜੀ ਹੰਗਾਮਾ ਕੀਤਾ ਗਿਆ।
ਹੂੰ
ਉਸ ਦਿਨ ਜਦ ਘਰ ਦੇ ਵਿੱਚ ਰੇਡ ਹੋਈ, ਉਸ ਦਿਨ ਵੀ ਉਸ ਬੀਬੀ ਦੇ ਵੱਲੋਂ, ਚਲੋ ਬੀਬੀਆਂ ਦੀ ਇੱਜ਼ਤ ਆ, ਬੀਬੀਆਂ ਦਾ ਸਤਿਕਾਰ ਆ, ਪਰ ਬੀਬੀ ਦੇ ਵੱਲੋਂ ਉਸ ਦਿਨ ਵੀ ਕਿਹਾ ਗਿਆ ਕਿ ਪੁਲਿਸ ਇਦਾਂ ਕਰ ਰਹੀ ਹੈ, ਪੁਲਿਸ ਸਾਡੇ ਘਰ ਦੇ ਵਿੱਚ ਇਸ ਟਾਈਮ ਵੜ ਗਈ, ਪੁਲਿਸ ਨੇ ਇਦਾਂ ਕਰਤਾ।
ਹੂੰ ਹੂੰ
ਬਾਬਾ ਜੀ, ਇਹਨਾਂ ਦੇ ਸਰਕਾਰ ਦੇ ਮੌਕੇ ਪੁਲਿਸ ਦੇ ਵੱਲੋਂ ਕੁਝ ਨਹੀਂ ਕੀਤਾ ਗਿਆ ਅਜਿਹਾ ਜਿਹੜਾ ਅੱਜ ਪੁਲਿਸ ਦੀਆਂ ਕਾਰਵਾਈਆਂ ਦੇ ਉੱਤੇ ਏਡੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ। ਮੈਂ ਕਹਿੰਦਾ ਕਿ ਮਨੁੱਖੀ ਅਧਿਕਾਰ ਨੇ, ਨਹੀਂ ਹੋਣੀਆਂ ਚਾਹੀਦੀਆਂ, ਪਰ ਇਹਨਾਂ ਦੀ ਸਰਕਾਰ ਦੇ ਵਿੱਚ ਨਹੀਂ ਹੁੰਦਾ ਰਿਹਾ ਜੀ।
ਹੂੰ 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 ਦੇਖੋ ਜੀ, ਸਰਕਾਰਾਂ ਜਦੋਂ ਸਮੇਂ-ਸਮੇਂ ਤੇ ਆਉਂਦੀਆਂ ਸਾਰੀਆਂ ਧੱਕਾ ਕਰਦੀਆਂ।
ਇਹਨਾਂ ਦੀ ਵਾਰੀ ਤੋਂ ਦੋ ਹਜ਼ਾਰ ਪੰਦਰਾਂ ਵਾਲਾ ਦੌਰ ਆਇਆ, ਬਰਗਾੜੀ ਬਹਿਬਲ ਵਾਲਾ।
ਬਿਲਕੁਲ ਬਿਲਕੁਲ, ਬੜਾ ਵੀਹ ਸਾਲ ਜੀ, ਪੱਚੀ ਸਾਲ ਰਾਜ ਰਿਹਾ ਇਹਨਾਂ ਦਾ।
ਹੂੰ
ਦਾਸ ਕੋਈ ਨਿਆਣਾ ਨਹੀਂ, ਵੀਹ ਪੱਚੀ ਸਾਲ ਇਹਨਾਂ ਦਾ ਰਾਜ ਰਿਹਾ। ਸਾਨੂੰ ਪੁੱਛੋ ਬੇਅਦਬੀ ਕਿਵੇਂ ਹੋਈਆਂ, ਕਿੱਥੇ ਹੋਈਆਂ, ਦਾਸ ਉੱਥੇ ਹੀ ਦਿਨ ਰਾਤ ਤੁਰੇ ਫਿਰਦੇ ਰਹੇ ਆ।
ਹੂੰ
ਜਿਨ੍ਹਾਂ ਨੇ ਜਿਹੜੇ ਜਿਨ੍ਹਾਂ ਦੇ ਹਿਰਦੇ ਅੰਦਰੋਂ ਬਰੂਗਰੇ ਗਏ, ਉਹਨਾਂ ਨੂੰ ਪਤਾ ਕਿਵੇਂ ਗੋਲੀਆਂ ਚਲਾਈਆਂ, ਕਿਉਂ ਚਲਾਈਆਂ, ਕਿਉਂ ਸ਼ਾਸਤਰ ਖੋਏ ਗਏ ਉੱਤੇ, ਸਭ ਕੁਝ ਪਤਾ।
ਹੂੰ
ਪਰ ਅਕਾਲ ਪੁਰਖ ਨੇ ਨਿਤਾਰਾ ਕਰਤਾ। ਅਸੀਂ ਇਸ ਚੀਜ਼ ਤੇ ਬੜਾ ਖੁਸ਼ ਆ। ਦੂਜੀ ਗੱਲ, ਉਹ ਬੀਬੀ ਨੇ ਚਲੋ ਕਹਿਤਾ ਵੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ, ਅਸੀਂ ਕੋਈ ਮੰਦਾ ਚੰਗਾ ਨਹੀਂ ਬੋਲਣਾ ਚਾਹੁੰਦੇ ਉਸ ਬੱਚੀ ਨੂੰ, ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਹੁਣ ਗਰੀਬਾਂ ਦੇ ਘਰ ਢਾਈ ਜਾਂਦੇ ਆ, ਜਿਨ੍ਹਾਂ ਨੇ ਕਹਿੰਦੇ ਚਿੱਟਾ ਵੇਚ ਵੇਚ ਬਣਾਏ, ਜਿਹੜੇ ਏਜੰਟਾਂ ਨੇ ਚਿੱਟਾ ਵੇਚ ਵੇਚ ਕੇ ਘਰ ਮਕਾਨ ਬਣਾਏ, ਸਰਕਾਰਾਂ ਉਹ ਢਾਹ ਰਹੀਆਂ ਨੇ।
ਬੀਬੀਆਂ ਸਤਿਕਾਰ।
ਤੇ ਜੇ ਸਰਕਾਰਾਂ ਨੇ ਇੱਥੇ ਆ ਕੇ ਕੋਈ ਕਾਰਵਾਈ ਕਰ ਰਹੇ, ਹੁਣ ਬੋਲਣਾ ਇਹਨਾਂ ਨੂੰ ਵੀ ਨਹੀਂ ਚਾਹੀਦਾ।
ਹੂੰ
ਇਹਨਾਂ ਦਾ ਉਦੋਂ ਹੱਕ ਨਹੀਂ ਸੀ ਬਿਆਨ ਦੇਣ ਦਾ, ਉਦੋਂ ਰੋਕਣ ਦਾ ਹੱਕ ਨਹੀਂ ਸੀ।
ਹੂੰ
ਜਦੋਂ ਆਪਦੇ ਤੇ ਪੈਂਦੀ ਆ ਨਾ, ਉਦੋਂ ਪਤਾ ਲੱਗਦਾ ਵੀ ਕੀ ਭਾਅ ਤੁਲਦੀ ਆ।
ਹੂੰ
ਇਹ ਤਾਂ ਹੁਣ ਸਰਕਾਰਾਂ ਦਾ ਹੁਕਮ ਆ, ਸਰਕਾਰਾਂ ਜਿਵੇਂ ਚਾਹਣ ਕਰਨਗੀਆਂ।
ਸੁਖਬੀਰ ਬਾਦਲ ਦਾ ਇੱਕ ਬਿਆਨ ਆ, ਕਹਿੰਦਾ ਮਜੀਠੀਆ ਸਾਹਿਬ ਦੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਆ, ਮਜੀਠੀਆ ਗਲਤ ਕੰਮ ਕਿੱਦਾਂ ਕਰ ਸਕਦਾ?
ਦੇਖੋ ਜੀ, ਫਿਰ ਹੁਣ ਤੁਸੀਂ ਕਹਿ ਦਿੰਦੋਗੇ, ਫਿਰ ਅਸੀਂ ਬੋਲ ਦਿੰਦੇ ਆ, ਫਿਰ ਕਹਿੰਦੇ ਆ ਵੀ ਨਿਹੰਗ ਸਿੰਘ ਬੋਲਣੋਂ ਨਹੀਂ ਹਟਦੇ, ਵੀ ਇਹ ਵਿੱਚ ਗਲਤ ਬੋਲ ਜਾਂਦੇ ਨੇ, ਸਾਨੂੰ ਕਹਿ ਦਿੰਦੇ ਆ ਕਈ।
ਹੂੰ
ਮੰਨ ਲਓ ਵੀ ਚਲੋ ਤੁਸੀਂ ਕਹਿਤਾ ਵੀ ਉੱਥੇ ਪ੍ਰਕਾਸ਼ ਆ, ਵੀ ਉਹ ਘਰੇ ਗਲਤ ਕੰਮ ਕਿਵੇਂ ਕਰ ਸਕਦਾ,
ਹੂੰ ਹੂੰ
ਪਰ ਤੁਸੀਂ ਇਹ ਸੋਚੋ ਵੀ ਪਾਤਸ਼ਾਹ ਦੀ ਓਟ ਦੇ ਵਿੱਚ ਕੀ ਕੁਛ ਨਹੀਂ ਕੀਤਾ ਸ਼੍ਰੋਮਣੀ ਅਕਾਲੀ ਨੇ। ਰੇਲੀ ਸ਼੍ਰੋਮਣੀ ਅਕਾਲੀ ਦੀ ਲੰਗਰ ਗੁਰਦੁਆਰੇ ਪੱਕ ਕੇ ਆਇਆ। ਕੀ ਇਹ ਚੰਗੀ ਗੱਲ ਆ?
ਮਰਗਾਂ ਦੇ ਭੋਗ ਤੇ, ਮਰਗਾਂ ਦੇ ਭੋਗ ਤੇ ਵੀ ਨਹੀਂ।
ਚੰਗੀ ਗੱਲ ਆ? ਤੁਹਾਨੂੰ ਵੀ ਪਤਾ ਚੰਗੀ ਗੱਲ ਆ ਇਹ?
ਹੂੰ ਨਹੀਂ।
ਇਹ ਚਾਹੀਦਾ?
ਹੂੰ
ਇਹ ਮਹਾਰਾਜ ਦੀ ਤਾਬਿਆ ਦੇ ਵਿੱਚ ਲਿਖਤ ਹੈ ਵੀ ਅਕਾਲੀ ਦਲ ਦੀਆਂ ਰੇਲੀਆਂ ਲੱਗੀਆਂ ਤੇ ਲੰਗਰ ਗੁਰੂ ਘਰਾਂ ਚੋਂ ਪੱਕ ਕੇ ਆਵੇ।
ਹੂੰ ਹੂੰ
ਇਹ ਬੜਾ ਕੁਛ ਕੀਤਾ ਜੀ ਇਹਨਾਂ ਨੇ ਪੰਥ ਦੇ ਪਰਦੇ 'ਚ ਰਹਿ ਕੇ। ਜੇ ਮਹਾਰਾਜ ਦੇ ਸਰੂਪ ਦੀ ਇਹ ਗੱਲ ਕਰਦੇ ਆ ਨਾ, ਕੀ ਪਤਾ ਪਾਤਸ਼ਾਹ ਨੇ ਉਹ ਸਰੂਪ ਕਰਕੇ ਬਚੇ ਆਉਂਦੇ ਸੀ। ਇਹ ਤਾਂ ਇਹਨਾਂ ਦੀ ਭੈਣ ਦੀ ਅਰਦਾਸ ਕਰਕੇ ਕਿਰਪਾ ਹੋਈ ਆ। ਕੀ ਪਤਾ ਉਹ ਸਰੂਪ ਇੰਨੇ ਚਿਰ ਦਾ ਇਹਨਾਂ ਨੂੰ ਪਰਦੇ ਹੀ ਢਕੀ ਆਉਂਦੇ ਸੀਗੇ ਇਹਨਾਂ ਦੇ ਪਾਤਸ਼ਾਹ, ਤੇ ਜਦੋਂ ਪਾਤਸ਼ਾਹ ਅੱਗੇ ਅਰਦਾਸ ਕੀਤੀ ਤੇ ਉਹ ਪਰਦੇ ਚੱਕੇ ਗਏ ਜੀ।
ਹੂੰ ਸੁਖਬੀਰ ਬਾਦਲ ਕਹਿੰਦਾ ਡੇਢ ਸਾਲ ਦਾ ਸਮਾਂ ਰਹਿ ਗਿਆ, ਡੇਢ ਸਾਲ ਬਾਅਦ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਹੋਣਾ ਤੇ ਅਸੀਂ ਪੰਜਾਬ ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਜਾ ਰਹੇ ਹਾਂ।
ਹੂੰ ਸਰਕਾਰ ਬਣੂਗੀ ਕਿਵੇਂ ਜੀ?
ਹੂੰ
ਇਹ ਤਾਂ ਪਿਛਲੀ ਵਾਰ ਵੀ ਕਹਿੰਦੇ ਸੀਗੇ ਵੀ ਅਸੀਂ ਇੰਨੀਆਂ ਸੀਟਾਂ ਲੈ ਜਾਂਗੇ, ਇੰਨੀਆਂ ਲੈ ਜਾਂਗੇ, ਦੋ ਹੀ ਮਿਲੀਆਂ, ਉਹ ਵੀ ਬੜੇ ਜੁੱਦੋ ਜ਼ੋਰ ਤੇ ਮਿਲੀਆਂ ਸੀ।
ਮੈਨੂੰ ਲੱਗਦਾ ਸੌ ਦੇ ਨੇੜੇ ਤੇੜੇ ਕਹਿੰਦੇ।
ਹਾਂ, ਦੋ ਹੀ ਮਿਲੀਆਂ।
ਹੂੰ
ਤੇ ਹੁਣ ਤਾਂ ਜਿਵੇਂ ਕਹਿੰਦੇ ਰਿਸ਼ਤੇਦਾਰ ਚੋਰ, ਚੋਰ ਤੋਂ ਚੋਰਗਾ ਚੋਰ ਫੜੀ ਜਾਂਦੇ, ਹੁਣ ਕਿੱਥੋਂ ਮਿਲੂ?
ਉਹਨਾਂ ਦੋਹਾਂ ਦੇ ਵਿੱਚੋਂ ਬਾਬਾ ਜੀ ਇੱਕ ਮਜੀਠੀਆ ਦੀ ਘਰਵਾਲੀ ਸੀ ਜਿਹੜਾ ਹੁਣ ਲਪੇਟਿਆ ਗਿਆ, ਇੱਕ ਆਲੀ ਸਾਹਿਬ ਸੀ ਜਿਹੜੇ ਇਹਨਾਂ ਤੋਂ ਵੱਖਰੇ ਚੱਲ ਰਹੇ।
ਪਤਾ ਜੀ ਮੈਨੂੰ ਇਸ ਗੱਲ ਦਾ ਜੀ, ਪਤਾ ਜੀ ਇਸ ਗੱਲ ਦਾ, ਪਤਾ ਜੀ ਮੈਨੂੰ ਇਸ ਗੱਲ ਦਾ ਜੀ। ਹੁਣ ਤੁਸੀਂ ਦੱਸੋ ਵੀ ਰਾਜ ਕਿਵੇਂ ਆਊ?
ਹੂੰ ਫਿਰ ਨਹੀਂ ਆਉਂਦਾ।
ਇਹ ਤਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਅੱਗੇ ਜਾ ਕੇ ਹੁਣ ਉੱਥੇ ਮਾਫੀ ਮੰਗਣ ਗਏ ਸੀ, ਤੇ ਉਹ ਤਾਂ ਚਲੋ ਬਚਤ ਰਹਿ ਗਈ, ਅਕਾਲ ਪੁਰਖ ਦੀ ਖੇਡ ਸੀ, ਚਲੋ ਉਹਨਾਂ ਦੀ ਉਮਰ ਵਡੇਰੀ ਹੋ ਗਈ।
ਹੂੰ
ਤੇ ਜੇ ਕਿਤੇ ਉਹ ਵੀ ਨੌਜਵਾਨ ਹੁੰਦੇ ਨਾ ਜਰਨੈਲ, ਤੇ ਹਾਂ ਫਿਰ ਉਹ ਬਚਣਾ ਥੋੜੀ ਸੀ।
ਕਿਹਨਾਂ ਦੇ? ਭਾਈ ਨਰਾਇਣ ਸਿੰਘ, ਹੂੰ
ਉਹਨਾਂ ਦੀ ਉਮਰ ਜ਼ਿਆਦਾ ਕਰਕੇ ਮਾੜਾ ਜਿਹਾ ਨੇਤਰਾਂ ਤੋਂ ਕਿਤੇ ਵਾਂਝਾ ਰਹਿ ਗਿਆ ਪਹਿਰਾ।
ਹੂੰ
ਤੇ ਪਰ ਸੋਚਣ ਯੋਗ ਗੱਲ ਆ, ਉੱਥੇ ਵੀ ਇਹ ਦੂਜੀ ਲੱਤ ਲਕਾਉਣੀ ਚਾਹੁੰਦੀ ਸੀ।
ਅੱਛਾ।
ਪੱਟੀ ਜਿਹੜੀ ਲੱਤ ਤੇ ਕੀਤੀ ਉਹ ਲੱਤ ਥੱਲੇ ਲਾ ਕੇ ਦੂਜੀ ਚੱਕ ਕੇ ਭੱਜੇ ਫਿਰਦੇ, ਪਤਾ ਹੀ ਚੇਤੇ ਹੀ ਭੁੱਲ ਗਿਆ ਵੀ ਆਹ ਲੱਤ ਸੀ ਕਿ ਆਹ ਲੱਤ ਸੀ। ਇਹ ਨੌਟੰਕੀਆਂ ਨੇ ਨਾ ਜਿਹੜੀਆਂ, ਉਹ ਇਹਨਾਂ ਨੂੰ ਖਤਮ ਕਰ ਰਹੀਆਂ।
ਹਾਂ, ਨਹੀਂ ਮਾਫੀ ਉਹ ਕਹਿੰਦੇ ਮੰਗ ਲਈ ਅਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਬਖਸ਼ਾ ਲਈਆਂ ਨੇ ਭੁੱਲਾਂ।
ਇਹ ਤਾਂ ਵੇਖੋ ਸਾਰਾ ਕੁਝ ਹੀ ਮੰਨ ਗਏ, ਇਹ ਤਾਂ ਕਹਿੰਦੇ ਬੇਅਦਬੀਆਂ ਵੀ ਅਸੀਂ ਕਰਾਈਆਂ, ਆਹ ਵੀ ਅਸੀਂ ਕਰਾਇਆ, ਉਹ ਵੀ ਅਸੀਂ ਕਰਾਇਆ।
ਹੂੰ
ਫਿਰ ਅਸੀਂ ਕਿਵੇਂ ਇਹਨਾਂ ਨੂੰ ਅੱਗੇ ਆਉਣ ਦੇ ਦਾਂਗੇ ਜਦੋਂ ਸਾਡੇ ਪੰਥ ਦੇ ਨਹੀਂ ਬਣੇ, ਫਿਰ ਇਹ ਸਾਡੇ ਕਿੱਥੋਂ ਬਣ ਜਾਣਗੇ?
ਹੂੰ ਕਹਿੰਦੇ ਮਾਫੀਆਂ ਅਸੀਂ ਮੰਗ ਲਈਆਂ ਪਰ ਦੋ ਦਸੰਬਰ ਵਾਲੇ ਹੁਕਮਨਾਮੇ ਨਹੀਂ ਮੰਨੇ।
ਹਾਂ, ਉਹ ਵੀ ਮੰਨ ਲੈਣਗੇ, ਚਲੋ ਉਹ ਵੀ ਅਕਾਲ ਪੁਰਖ ਦੀ ਖੇਡ ਆ ਉਹਦੀ, ਉਹਨੂੰ ਮਨਾ ਲੈਣੇ ਆਪੇ, ਜਦੋਂ ਇੰਨਾ ਕੁਝ ਉਹਨੇ ਮਨਾ ਲਏ ਵੀ ਮਨਾ ਲੂ।
ਮਨਾ ਲੂਗਾ ਹੂੰ ਹੂੰ ਬਾਬਾ ਜੀ, ਮੈਂ ਇੱਕ ਸਵਾਲ ਜ਼ਰੂਰ ਕਰਨਾ ਚਾਹਣਾ।
ਹਾਂਜੀ
ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਸੰਚਾਰ ਕਰਵਾ ਰਹੇ ਸੀ, ਨੌਜਵਾਨਾਂ ਨੂੰ ਨਸ਼ਾ ਛੱਡਣ ਦੇ ਲਈ ਅਪੀਲ ਕਰਦੇ ਸੀ, ਨੌਜਵਾਨਾਂ ਤੇ ਅਸਰ ਵੀ ਹੁੰਦਾ ਸੀ, ਛੱਡ ਵੀ ਰਹੇ ਸੀ, ਉਦੋਂ ਵੀ Bikram majhithia ਕਹਿੰਦਾ ਸੀ ਕਿ ਦਸ ਮਿੰਟ ਸਾਨੂੰ ਦਿਓ ਅੰਮ੍ਰਿਤਪਾਲ, ਮੈਂ ਬੰਦੇ ਦਾ ਪੁੱਤ ਬਣਾ ਦਿਆਂਗਾ।
ਹਾਂਜੀ ਹਾਂਜੀ, ਹੂੰ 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 ਹੂੰ
ਤੇ ਸਰਕਾਰ ਜਿਹੜੀ ਮੌਜੂਦਾ ਹੈਗੀ ਉਹਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਹਣਾ ਦੇ ਉੱਤੇ ਐਨ ਐਸ ਏ ਲਾਈ। ਜਿੰਨਾ ਕੋਈ ਜੁਰਮ ਹੈਗਾ, ਜੇ ਕੋਈ ਕਾਨੂੰਨ ਦੇ ਕਾਨੂੰਨ ਨੂੰ ਲੱਗਦਾ ਵੀ ਕੋਈ ਜੁਰਮ ਆ, ਉਨੀ ਕੁ ਸਜ਼ਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣੀ ਚਾਹੀਦੀ ਹੈ।
ਹੂੰ
ਅਸੀਂ ਕਹਿੰਦੇ ਜਿਹੜਾ ਵੀ ਬੰਦਾ ਕਾਨੂੰਨ ਭੰਗ ਕਰਦਾ ਉਹਨੂੰ ਉਨੀ ਸਜ਼ਾ ਮਿਲੇ, ਪਰ ਜਿਸ ਤਰੀਕੇ ਦੇ ਨਾਲ ਵਾਰ-ਵਾਰ ਐਨ ਐਸ ਏ ਵਧਾਈ ਜਾ ਰਹੀ ਹੈ ਤੇ ਪਰ ਦੂਜੇ ਬੰਨੇ ਨਸ਼ੇ ਦੇ ਤਸਕਰ ਖੁੱਲ੍ਹੇਆਮ ਘੁੰਮ ਰਹੇ ਸੀ, ਹੁਣ ਫੜੇ ਗਏ, ਇਹਨਾਂ ਦੇ ਉੱਤੇ ਵੀ ਕੋਈ ਉਹੋ ਜਿਹੀ ਕਾਰਵਾਈ ਹੋਊਗੀ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੰਮੇ ਸਮੇਂ ਤਿੰਨ ਸਾਲਾਂ ਤੋਂ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ ਹੋਇਆ?
ਹੂੰ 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 ਦੇਖੋ ਜੀ, ਜੇ ਤਾਂ ਹੁਣ ਭਗਵੰਤ ਮਾਨ ਨਰੋਲ ਚੱਲੂਗਾ ਫਿਰ ਤਾਂ ਕਾਰਵਾਈ ਹੋਊਗੀ, ਤੇ ਜੇ ਉਹੀ ਘਿਓ ਖਿਚੜੀ ਹੋ ਗਿਆ ਫਿਰ ਆਪਾਂ ਕਹਿ ਨਹੀਂ ਸਕਦੇ।
ਹੂੰ ਹੂੰ ਹੋਣੀ ਚਾਹੀਦੀ ਹੈ।
ਉਹ ਚਾਹੀਦੀ ਤਾਂ ਹੈਗੀ ਇਹਨਾਂ ਤੇ। ਤੁਸੀਂ ਗੱਲ ਅੰਮ੍ਰਿਤਪਾਲ ਦੀ ਕਰਦੇ ਆ ਨਾ ਵੀ ਉਹ ਅੰਮ੍ਰਿਤ ਬਾਟਾ ਛਕਾ ਰਹੇ ਸੀ, ਸਿੰਘ ਸਜਾ ਰਹੇ ਸੀ। ਤੁਹਾਨੂੰ ਸ਼ਾਇਦ ਸਮੇਂ ਦੇ ਹਿਸਾਬ ਨਾਲ ਦੱਸ ਦਈਏ ਵੀ ਅੱਜ ਤੋਂ ਜਿਹੜਾ ਮਰਜ਼ੀ ਇਤਿਹਾਸ ਆਪਣਾ ਪੁਰਾਤਨ ਚੱਕ ਲਓ, ਜੋ ਤੁਹਾਡਾ ਮਨ ਕਰਦਾ, ਜਿਹੜੇ ਮਰਜ਼ੀ ਸਿੰਘਾਂ ਦਾ ਚੱਕ ਲਓ ਪੁਰਾਤਨ ਇਤਿਹਾਸ।
ਹੂੰ ਹੂੰ
ਇਹ ਅੱਜ ਤੋਂ ਨਹੀਂ ਹੋ ਰਹੀ। ਇਹ ਜਦੋਂ ਵੀ ਸਿੱਖ ਕੌਮ ਦਾ ਬੂਟਾ ਵਾਧਾ ਫੁੱਲਦਾ ਨਾ, ਉਦੋਂ ਕੋਈ ਨਾ ਕੋਈ ਵੈਰੀ ਬਣਦਾ ਹੀ ਬਣਦਾ। ਕਿਹੜੀ ਗੱਲੋਂ? ਕਿਉਂਕਿ ਇੱਕ ਪੰਜਾਬ ਦਿਸ ਰਿਹਾ,
ਹੂੰ
ਇੱਕ ਪੰਜਾਬ ਦਿਸ ਰਿਹਾ। ਇਹ ਉਹ ਪੰਜਾਬ ਸੀ ਜਿੱਥੇ ਮਹਾਰਾਜਾ ਰਣਜੀਤ ਦੇ ਟਾਈਮ ਤੇ ਅੰਗਰੇਜ਼ ਡਿਊਟੀਆਂ ਕਰਨ ਆਉਂਦੇ ਸੀ, ਇੱਥੇ ਆਪਦੇ ਕੰਮਕਾਰ ਕਰਨ ਆਉਂਦੇ ਸੀ ਵੀ ਸਾਨੂੰ ਕੰਮ ਤੇ ਰੱਖ ਲਓ ਜੀ।
ਹੂੰ
ਸਾਡੇ ਉਦੋਂ ਡਾਲਰ ਇੱਧਰ ਦੇ ਡਾਲਰ ਨਾ ਪੰਜਾਬ ਦੇ ਉੱਧਰ ਜਾ ਕੇ ਵੱਧਦੇ ਸੀ, ਤੇ ਜਿਹੜੇ ਅੰਗਰੇਜ਼ ਨੂੰ ਰੱਖਣਾ ਹੁੰਦਾ ਸੀ ਤੇ ਉਹਨੂੰ ਦਾੜੀ ਜੂੜਾ ਰੱਖਣਾ ਪੈਂਦਾ ਸੀ, ਫੇਰ ਰੱਖਦੇ ਸੀ।
ਬਿਲਕੁਲ।
ਅਸੀਂ ਉਸ ਕੌਮ ਦੇ ਜਰਨੈਲਾਂ ਚ ਉਤਰੇ ਆਉਣੇ ਆ। ਇਹ ਚੇਤਾ ਭੁੱਲਿਆ ਹੋਇਆ ਦੁਨੀਆ ਨੂੰ।
ਹੂੰ
ਉਹ ਚੀਜ਼ ਤੋਂ ਇਹ ਡਰਦੀਆਂ ਸਰਕਾਰਾਂ ਵੀ ਉਹ ਚੀਜ਼ ਅਸੀਂ ਮਸਾਂ ਖਤਮ ਕੀਤੀ ਹੈ। ਹੁਣ ਸੰਤ ਜਰਨੈਲ ਸਿੰਘ ਜੀ ਕੀ ਕਰਦੇ ਸੀ ਬਈ?
ਉਹ ਵੀ ਪ੍ਰਚਾਰ ਹੀ ਕਰ ਰਹੇ ਸੀ, ਹੋਰ ਤੋਂ ਡਰੇ।
ਹੂੰ
ਇਹਨਾਂ ਨੇ ਆਖਿਆ ਜੇ ਇਹਨਾਂ ਨੂੰ ਨਾ ਰੋਕਿਆ ਇਹ ਫੇਰ ਬੂਟਾ ਫੁੱਲ ਜੂਗਾ।
ਹੂੰ
ਇਹ ਅਸੀਂ ਮਸਾਂ ਦਾ ਇਹ ਉਹ ਦਬਾਉਣਾ ਚਾਹੁੰਦੇ ਆ ਵੀ ਪੰਜਾਬ ਸਾਡਾ, ਉਹ ਆਹ ਚੀਜ਼ ਚਾਹੁੰਦੇ ਆ ਵੀ ਇਹਦੇ ਤੇ ਹੱਕ ਸਾਡਾ।
ਹੂੰ
ਉਹਨਾਂ ਨੂੰ ਵਹਿਮ ਹੈ, ਜਿਹੜੀ ਤੱਕੜੀ ਆ ਨਾ ਕਹਿੰਦੇ ਉਹਦੇ ਤੇ ਇੱਕ ਬੋਦਾ ਹੁੰਦਾ ਹੁੰਦਾ ਨਾ ਪੁਰਾਣੀਆਂ ਤੱਕੜੀਆਂ ਵੇਣੇ, ਉਹਦੇ ਚ ਇੱਕ ਬੋਦਾ ਹੁੰਦਾ।
ਹੂੰ ਹੂੰ
ਕਹਿੰਦੇ ਇਹ ਬੋਦਾ ਫੜ ਲਓ ਜੀ, ਇਹ ਸਾਡੀ। ਉਹ ਤੱਕੜੀ ਫਿਰ ਜਿੱਧਰੋਂ ਤੁਲਦੀ ਆ ਉਹ ਉਸੇ ਦੀ ਹੁੰਦੀ ਆ, ਬੋਦੇ ਦੀ ਨਹੀਂ ਹੁੰਦੀ।
ਹੂੰ
ਬੋਦਾ ਤਾਂ ਦੱਸਦਾ ਹੀ ਆ ਵੀ ਇਹ ਸਹੀ ਆ ਕਿ ਗਲਤ ਹੈ।
ਹੂੰ
ਇਹ ਉਹ ਚੀਜ਼ ਨੂੰ ਫੜਦੇ ਆ ਵੀ ਪੰਜਾਬ ਨੂੰ ਅਸੀਂ ਕਿਤੇ ਨੱਪ ਲਾਂਗੇ, ਕਬਜ਼ੇ 'ਚ ਕਰ ਲਾਂਗੇ, ਇਹ ਪੰਜਾਬ ਸਾਡੇ ਅੰਡਰ ਚੱਲੂ। ਇਹ ਪੰਜਾਬ ਜੀ ਸ਼ੁਰੂ ਤੋਂ ਹੀ ਬਾਗੀ ਰਿਹਾ, ਇਸੇ ਨੇ ਐਂ ਰਹਿਣਾ।
ਹੂੰ
ਪੰਜਾਬ ਦੇ ਵਿੱਚ ਕਿਤੇ ਵੀ ਹਿੰਦੁਸਤਾਨ 'ਚ ਕਿਤੇ ਬਿਪਤਾ ਪਈਆਂ ਨੇ ਕਈ, ਤੁਸੀਂ ਕੱਢ ਲਓ ਇਤਿਹਾਸ ਦੇ ਵਿੱਚ, ਸਾਡੇ ਤਾਇਆ ਜੀ ਫੌਜੀ ਸੀ, ਉਹਨਾਂ ਨੇ ਮੇਰੇ ਨਾਲ ਕਿਹੜਾ ਗੱਲ ਕਰੀ ਵੀ ਪੁੱਤ ਸਾਡੇ ਤੇ ਕਹਿੰਦੇ ਬਿਪਤਾ ਪੈ ਗਈ, ਸਾਡੇ ਰਾਸ਼ਨ ਪਾਣੀ ਤੇ ਬਿਪਤਾ ਪੈ ਗਈ ਵੀ ਰਾਸ਼ਨ ਪਾਣੀ ਅਸੀਂ ਕਿੱਥੋਂ ਲਿਆਵਾਂਗੇ, ਮੁੱਕ ਗਿਆ।
ਠੀਕ ਹੈ ਜੀ। ਹੂੰ
ਕਹਿੰਦੇ ਵੀ ਫਿਰ ਮੌਕੇ ਦੇ ਜਿਹੜੇ ਰਾਜੇ ਸੀਗੇ, ਮੌਕੇ ਦਾ ਜਰਨੈਲ ਸੀ ਸਾਡਾ ਕਮਾਂਡਰ ਦਾ, ਫੌਜ ਦਾ, ਕਹਿੰਦੇ ਵੀ ਉਹ ਕਹਿੰਦੇ ਵੀ ਉਹਨੇ ਸਰਕਾਰ ਨੂੰ ਆਰਡਰ ਲਾਤਾ ਮੌਕੇ ਤੇ ਵੀ ਹੁਣ ਅਸੀਂ ਕੀ ਕਰੀਏ ਜੀ।
ਅੱਛਾ ਜੀ।
ਕਹਿੰਦੇ ਵੀ ਇੱਕ ਰੁਪਈਆ ਸਰਕਾਰ ਨੇ ਐਲਾਨ ਕਰਤਾ ਵੀ ਇੱਕ ਇੱਕ ਰੁਪਈਆ ਲਾ ਦਿਓ ਸਾਰਿਆਂ ਨੂੰ, ਜਿਹਨੂੰ ਆਪਾਂ ਟੈਕਸ ਕਹਿ ਦਈਏ, ਹੋਰ ਕਹਿ ਦਈਏ।
ਅੱਛਾ। ਹੂੰ
ਕਹਿੰਦੇ ਜਦੋਂ ਪੰਜਾਬ ਦੀ ਧਰਤੀ ਨੂੰ ਪਤਾ ਲੱਗਿਆ ਵੀ ਵਕਤ ਪੈ ਗਿਆ, ਕਹਿੰਦੇ ਵੀ ਸਭ ਤੋਂ ਜ਼ਿਆਦਾ ਮਾਇਆ ਤੇ ਸੋਨਾ ਪੰਜਾਬ ਕੱਲੇ ਚੋਂ ਹੀ ਓਨਾ ਹੋਇਆ ਸੀ, ਸਾਰੇ ਵਰਲਡ ਚੋਂ ਭਾਰਤ ਚੋਂ ਓਨਾ ਹੋਇਆ ਸੀ ਤੇ ਕੱਲੇ ਪੰਜਾਬ ਚੋਂ ਓਨਾ ਸੀ, ਬਰਾਬਰ ਸੀ।
ਬਿਲਕੁਲ। ਹੂੰ
ਅਸੀਂ ਉਹ ਕੌਮ ਆ, ਅਸੀਂ ਆਪਦਾ ਪੰਜਾਬ ਨਹੀਂ ਛੱਡਣਾ। ਇਹ ਅੱਜ ਵੱਖਰਾ ਕਰਤਾ, ਜੰਮੂ ਕੱਢ ਦੇ ਵਿੱਚੋਂ ਕਹਿੰਦੇ ਕਸ਼ਮੀਰ ਬਣਾਤਾ ਜੀ, ਉਹਦੀ ਆ ਤਾਂ ਹਰਿਆਣਾ ਬਣਾਤਾ, ਹਿਮਾਚਲ ਬਣਾਤਾ, ਕੁਛ ਮਰਜ਼ੀ ਬਣਾਈ ਜਾਣ, ਪਰ ਜਦੋਂ ਸਮਾਂ ਆ ਗਿਆ ਉਦੋਂ ਇਹ ਸਭ ਫਿਰ ਉਸੇ ਲਕੀਰ 'ਚ ਹੀ ਆ ਜਾਣਾ ਤੇ ਰਾਜ ਖਾਲਸੇ ਦਾ ਆਉਣਾ ਹੀ ਆਉਣਾ।
ਹੂੰ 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 ਮੈਂ ਮਜੀਠੀਆ ਵਾਲੇ ਮਸਲੇ ਦੇ ਉੱਤੇ ਪੰਜ ਕੁ ਇੰਟਰਵਿਊ ਪਹਿਲਾਂ ਕਰ ਲਈਆਂ ਤੇ ਛੇਵੀਂ ਅੱਜ ਤੁਹਾਡੀ ਆ, ਤੇ ਪਤਾ ਨਹੀਂ ਵੈਸੇ ਕਿੰਨੇ ਕੁ ਲੋਕਾਂ ਨੂੰ ਮੈਂ ਹਰ ਰੋਜ਼ ਮਿਲਦਾ, ਜਿਹੜੇ ਦੂਜੀਆਂ ਪਾਰਟੀਆਂ ਦੇ ਲੀਡਰ ਆ ਉਹ ਚੀਕਾਂ ਮਾਰ ਰਹੇ ਕਿ ਮਜੀਠੀਆ ਦੇ ਉੱਤੇ ਕਾਰਵਾਈ ਗਲਤ ਹੋਈ, ਪਰ ਜਦੋਂ ਆਮ ਪਬਲਿਕ ਦੇ ਵਿੱਚ ਜਾਂਦੇ ਪਬਲਿਕ ਬੜੀ ਖੁਸ਼ ਆ।
ਹਾਂ, ਹਾਂਜੀ ਹਾਂਜੀ, ਹਾਂ
ਜਿਨ੍ਹਾਂ ਦੀਆਂ ਮੈਂ ਇੰਟਰਵਿਊ ਕੀਤੀਆਂ ਤੁਹਾਡੇ ਵਰਗੇ ਸਾਰੇ ਸਿੰਘ, ਉਹ ਬੜੇ ਖੁਸ਼ ਆ।
ਹਾਂ ਹਾਂ,
ਉਹ ਕਹਿੰਦੇ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਰਗਾੜੀ ਬਹਿਬਲ ਹੋਇਆ, ਉਹਦੇ ਵਿੱਚ ਤਾਂ ਜੇਲ੍ਹ ਨਹੀਂ ਗਏ, ਚੱਲ ਸ਼ੁਕਰ ਹੈ ਜੇਲ੍ਹ ਤਾਂ ਗਏ।
ਬਿਲਕੁਲ। ਹਾਂ, ਨਹੀਂ ਜੇਲ੍ਹ ਤਾਂ ਅੱਗੇ ਵੀ ਛੇ ਮਹੀਨੇ ਕੱਟ ਕੇ ਆਇਆ,
ਹੂੰ ਹੂੰ ਬੇਸ਼ੱਕ ਬਹਿਬਲ ਬਰਗਾੜੀ ਵਾਲਾ ਨਹੀਂ ਹੋਇਆ।
ਜੇਲ੍ਹ ਤਾਂ ਇਸੇ ਚੱਕਰ ਨਹੀਂ ਹੋਇਆ, ਪਰ ਮਾਲਕ ਨੇ ਇਹਨੇ ਜੇਲ੍ਹ ਤੱਕ ਕਟਾਈ।
ਹੂੰ ਹੂੰ
ਇਹਨੇ ਬਾਹਰ ਆ ਕੇ ਵੀ ਉਦੋਂ ਰੌਲਾ ਪਾਇਆ ਸੀ ਵੀ ਮੇਰਾ ਕੀ ਕਰ ਲਿਆ ਏ ਆ ਜੋ ਆ ਮੇਰੇ ਤੇ ਕੀ ਦੋਸਣਾ।
ਹੂੰ
ਦੇਖੋ ਜੀ, ਅਕਾਲ ਪੁਰਖ ਦੀਆਂ ਖੇਡਾਂ ਨੇ, ਖਤਮ ਹੋਣਾ ਹੁਣ।
ਠੀਕ ਹੈ।
ਹੁਣ ਤਾਂ ਜਿਵੇਂ ਕਹਿੰਦੇ ਵੀ ਅਕਾਲ ਦਾ ਰਾਜ ਆ, ਅਕਾਲ ਪੁਰਖ ਦਾ ਮਹਾਕਾਲ ਕਾ ਰਾਜ ਆਉਣਾ, ਉਹ ਆਉਣਾ ਹੀ ਆਉਣਾ, ਉਹਨੂੰ ਕੋਈ ਰੋਕ ਨਹੀਂ ਸਕਦਾ।
ਹੂੰ
ਇਹ ਤਾਂ ਹੁਣ ਸਤਾਈ ਦੱਸੂ ਅਕਾਲ ਪੁਰਖ ਦੀ ਖੇਡ ਕਿਹਦੀ ਝੋਲੀ ਦੇ ਵਿੱਚ ਪਾ ਰਿਹਾ।
ਹੂੰ
ਇਹ ਤਾਂ ਜਾਂ ਦੁਨੀਆਦਾਰੀ ਨੂੰ ਪਤਾ, ਸੱਚ ਝੂਠ ਦਾ ਤਾਂ ਹੁਣ ਨਿਤਾਰਾ ਹੋ ਚੁੱਕਿਆ ਜਿਹਨੂੰ ਕਹਿ ਦਈਏ।
ਹੂੰ ਅੰਮ੍ਰਿਤਪਾਨ ਕਰਾਉਣ ਵਾਲੇ ਸਿੰਘਾਂ ਨੂੰ ਢੋਂਗੀ, ਪਖੰਡੀ, ਬੜਾ ਕੁਝ ਕਿਹਾ। ਹੁਣ ਸੰਗਤ ਨੂੰ ਪਤਾ ਲੱਗ ਗਿਆ ਨਕਲੀ ਅਕਾਲੀ ਕੌਣ ਹੈ ਤੇ ਅਸਲੀ ਅਕਾਲੀ ਕੌਣ।
ਹੂੰ ਦੇਖੋ, ਸੰਗਤ ਨੂੰ ਤਾਂ ਪਤਾ ਲੱਗ ਗਿਆ, ਜਿਹੜੇ ਕੱਟੜਵਾਦ ਆ ਨਾ ਥੋੜੇ ਜਿਹੇ, ਉਹਨਾਂ ਨੂੰ ਨਹੀਂ।
ਹੂੰ
ਉਹ ਜਿਵੇਂ ਕਹਿੰਦਾ ਮੇਰਾ ਪਿਓ ਅਕਾਲੀਆਂ ਦਾ ਸੀ, ਮੈਂ ਵੀ ਅਕਾਲੀ ਆ। ਉਹ ਕਹਿੰਦਾ ਸਾਡਾ ਆਹ ਕਾਂਗਰਸੀ ਆ, ਮੈਂ ਵੀ ਕਾਂਗਰਸੀ ਆ। ਜਿਵੇਂ ਹੁਣ ਆਮ ਵਾਲਿਆਂ ਨੇ ਕਹਿਤਾ ਨਹੀਂ ਸਾਡਾ ਭਗਵੰਤ ਮਾਨ, ਅਸੀਂ ਵੀ ਭਗਵੰਤ ਮਾਨ ਹੀ ਆ, ਅਸੀਂ ਵੀ ਸਾਡੀ ਆਮ ਆ।
ਹੂੰ
ਉਹ ਕੱਟੜਵਾਦ ਆ ਨਾ ਜਿਹੜਾ ਲੋਕਾਂ ਦੇ ਵਿੱਚ, ਜੇ ਉਹ ਖਤਮ ਹੋਊ ਫੇਰ ਖਾਲਸੇ ਦਾ ਰਾਜ ਆਊ।
ਹੂੰ
ਇਹ ਦੁਨੀਆ ਆਪਸ ਦੇ ਵਿੱਚ ਹੀ ਲੜਾ ਕੇ ਤੇ ਰਾਜ ਹੋਰ ਹੀ ਕਰੀ ਜਾਂਦਾ, ਦੁਨੀਆ ਨੂੰ ਪਤਾ ਨਹੀਂ ਲੱਗਦਾ।
ਹੂੰ
ਦੁਨੀਆ ਭੋਲੀ ਕਹਿ ਲਈਏ, ਦੁਨੀਆ ਝੱਲੀ ਕਹਿ ਲਈਏ, ਦੁਨੀਆ ਨੂੰ ਮਗਰ ਲਾਲਾ ਕਹਿ ਲਈਏ, ਵੀ ਜਿਹਨੂੰ ਜਿਹਦਾ ਜੀ ਜਿਵੇਂ ਕਰਦਾ ਉਵੇਂ ਮਗਰ ਲਾ ਕੇ ਲੈ ਜਾਂਦਾ ਗਾ।
ਹੂੰ ਹੂੰ
ਇਹ ਤਾਂ ਦੁਨੀਆ ਇਸ ਵਕਤ ਜਿਹਨੂੰ ਅਸੀਂ ਕਹਿ ਦਈਏ ਵੀ ਅੱਗੇ ਨਾਲੋਂ ਅੱਗੇ ਜਿਹੜੇ ਲੋਕ ਸੀ ਨਾ, ਜਿਵੇਂ ਪਿਓ ਦਾਦੇ ਨੇ ਕਹਿਤਾ ਉਵੇਂ ਕਰਦੇ ਸੀ, ਹੁਣ ਬਹੁਤ ਦੁਨੀਆ 'ਚ ਸੁਧਾਰ ਆਇਆ।
ਹੂੰ ਹੂੰ ਹੂੰ
ਹੁਣ ਜੇ ਕੋਈ ਕਹਦੇ ਵੀ ਐਂ ਕਰਨਾ, ਉਹ ਕਹਿਣਗੇ ਨਹੀਂ ਅਸੀਂ ਐ ਨਹੀਂ ਐਂ ਕਰਨਾ।
ਹੂੰ
ਵੀ ਜਿਹਦੇ ਵਿੱਚੋਂ ਕਹਿ ਦਈਏ ਸੱਤਰ ਪਰਸੈਂਟ ਲੋਕ ਜਾਗਰੂਕ ਹੋ ਚੁੱਕੇ ਨੇ ਵੀ ਸਾਡਾ ਹੱਕ ਕੀ ਆ, ਅਸੀਂ ਉਹ ਲੈਣਾ।
ਹੂੰ ਹੂੰ
ਹੁਣ ਇਸ ਚੀਜ਼ ਦਾ ਨਿਤਾਰਾ ਆ ਰਿਹਾ ਅੱਗੇ ਬਸ।
ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਹਣਾ ਦਾ ਸਾਥ ਦਿੱਤਾ, ਪਿੰਡ ਪਿੰਡ ਗਏ, ਸ਼ਹਿਰ ਸ਼ਹਿਰ ਗਏ, ਕੰਪੇਨਿੰਗ ਕੀਤੀ।
ਬਿਲਕੁਲ ਜੀ, ਹਾਂਜੀ,
ਹੁਣ ਦੋ ਹਜ਼ਾਰ ਸਤਾਈ ਫੇਰ ਸਿਰ ਤੇ ਆ, ਉਦੋਂ ਦਾ ਮਾਹੌਲ ਵੇਖ ਕੇ ਕੀ ਲੱਗਦਾ, ਲੋਕਾਂ ਲੋਕਾਂ ਦਾ ਕਹਿਣਾ ਕੀ ਸੀਗਾ?
ਬਿਲਕੁਲ
ਚਲੋ ਬੜੀ ਵੱਡੀ ਜਿੱਤ ਹੋਈ, ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿੱਤ ਹੋਈ, ਪਰ ਮਾਹੌਲ ਹੁਣ ਕਿਸ ਤਰੀਕੇ ਦਾ ਆ, ਜਿਹੜਾ ਦੋ ਹਜ਼ਾਰ ਸਤਾਈ ਦਾ ਮਾਹੌਲ ਕਿਸ ਤਰੀਕੇ ਦਾ ਰਹਿਣਾ?
ਬਿਲਕੁਲ। ਦੇਖੋ ਜੀ, ਇਹ ਹੁਣ ਜਿਹੜਾ ਦੋ ਹਜ਼ਾਰ ਸਤਾਈ ਦਾ ਮਾਹੌਲ ਆ, ਜਿਹੜੀਆਂ ਐਂਟੀ ਪਾਰਟੀਆਂ ਨੇ ਨਾ, ਉਹ ਹੁਣ ਕੋਸ਼ਿਸ਼ ਕਰ ਰਹੀਆਂ ਵੀ ਜਿਹੜੀ ਇਹ ਪਾਰਟੀ ਬਣਾ ਰਹੇ ਇਹਨੂੰ ਪਾੜ ਦੋ।
ਹੂੰ ਹੂੰ
ਉਹਦੇ ਵਿੱਚ ਬੰਦੇ ਆਪਦੇ ਛੱਡ ਰਹੇ ਨੇ ਵੀ ਇਹ ਜੋ ਇਕੱਠੇ ਹੋ ਰਹੀਆਂ ਨੇ ਪਾਰਟੀਆਂ, ਇਹਨਾਂ ਨੂੰ ਇਕੱਠੇ ਨਾ ਹੋਣ ਦਿਓ।
ਹੂੰ
ਜਿਵੇਂ ਹੁਣ ਦੀਪ ਸਿੱਧੂ ਦੇ ਭਰਾ ਜੀ ਨੇ, ਮਨਦੀਪ ਸਿੱਧੂ ਆ, ਫੌਜੀ ਸਾਹਿਬ ਆ, ਪਹਿ ਪਹਿਲਾ ਮੁੱਢ ਉੱਥੋਂ ਚੱਲਿਆ, ਪਹਿਲਾ ਮੁੱਢ ਦੀਪ ਤੋਂ ਚੱਲਿਆ ਵੀ ਪੰਜਾਬ ਵਾਰਸ ਪੰਜਾਬ, ਮੁੱਢ ਉਹ ਚੱਲੇ।
ਹੂੰ ਬਿਲਕੁਲ ਦੀਪ ਤੋਂ ਚੱਲਿਆ, ਬਿਲਕੁਲ ਵਾਰਸ ਪੰਜਾਬ ਦੇ, ਬਿਲਕੁਲ। ਹੂੰ ਹੂੰ
ਉਸ ਤੋਂ ਬਾਅਦ ਅੰਮ੍ਰਿਤਪਾਲ ਆ ਗਏ। ਉਹਨਾਂ ਨੇ ਆਪਦੇ ਭਰਾ ਦੇ ਵਰਸ਼ੀ ਤੇ ਚੌਥੀ ਤੇ ਐਲਾਨ ਕਰਤਾ ਵੀ ਸਾਨੂੰ ਇਹ ਮਨਜ਼ੂਰ ਆ, ਇੱਕ ਹੋ ਗਏ।
ਹੂੰ ਹੂੰ
ਔਰ ਜਿਹੜੇ ਹੁਣ ਵਿੱਚ ਦੂਜੇ ਆ, ਉਹ ਚਾਹੁੰਦੇ ਨਹੀਂ ਵੀ ਪੰਥ ਇਕੱਠਾ ਹੋਵੇ, ਨੌਜਵਾਨੀ ਇਕੱਠੀ ਹੋਵੇ ਜਾਂ ਨੌਜਵਾਨੀ ਅੱਗੇ ਆਵੇ। ਉਹ ਆਪਦੇ ਪਾਲੇ ਤੋਂ ਡਰਦੇ ਨੇ, ਆਪਦੇ ਮਨਾਂ ਤੋਂ ਡਰ ਰਹੇ ਨੇ।
ਹੂੰ ਹੂੰ
ਉਹ ਚਾਹੁੰਦੇ ਆ ਵੀ ਇਹਨਾਂ 'ਚ ਫਾੜ ਪਾ ਦਿਓ।
ਹੂੰ
ਇਹ ਤਾਂ ਦੇਖੋ ਦੁਨੀਆ ਨੂੰ ਚਾਹੀਦਾ, ਨੌਜਵਾਨਾਂ ਨੂੰ ਚਾਹੀਦਾ ਵੀ ਹੁਣ ਤੁਹਾਡੇ ਹੱਥ ਵਿੱਚ ਰਾਜ ਆਉਣਾ, ਤੁਸੀਂ ਸਾਂਭ ਲਓ, ਤੁਹਾਡੇ ਕੋਲੇ ਮੌਕਾ ਸਤਾਈ ਦਾ, ਇਹ ਤੁਸੀਂ ਹੀਰੇ ਆ ਪੰਜਾਬ ਦੇ, ਤੁਸੀਂ ਸਾਂਭਣਾ।
ਬਿਲਕੁਲ ਮੌਕਾ। ਹੂੰ ਹੂੰ
ਅਸੀਂ ਤਾਂ ਫੌਜਾਂ ਜੰਗੀ, ਅਸੀਂ ਤਾਂ ਉਦੋਂ ਕੰਮ ਆਉਣਾ ਜਦੋਂ ਕਹਿਣਾ ਵੀ ਹੁਣ ਫੌਜ ਦੀ ਲੋੜ ਆ ਜੇ, ਅਸੀਂ ਤਾਂ ਉਦੋਂ ਜਾਣ ਵਾਲੇ ਆ, ਅਸੀਂ ਵੋਟਾਂ 'ਚ ਖੜਨ ਵਾਲੇ ਨਹੀਂ।
ਹੂੰ ਬਿਲਕੁਲ।
ਹਾਂ, ਅਸੀਂ ਉਹ ਰਾਜ ਵਾਲਾ ਕੰਮ ਨਹੀਂ ਸਾਡੇ ਕੋਲੇ, ਅਸੀਂ ਤਾਂ ਜੰਗ ਦੇ ਐਲਾਨ ਵਾਲੇ ਆ।
ਤੁਸੀਂ ਤਾਂ ਬਾਬਾ ਜੀ ਵੈਸੇ ਹੀ ਰਾਜੇ ਹੋ,
ਜਿਵੇਂ ਉਹ ਅੱਗੇ ਗੱਲਾਂ ਕਰਦੇ ਹੁੰਦੇ ਸੀ ਤੇ ਉਹ ਕਾਣਿਆ, ਉਹ ਕਾਣਿਆ, ਉਹ ਕਾਣਿਆ, ਲੋਕ ਕਹਿੰਦੇ ਮਹਾਰਾਜਾ ਰਣਜੀਤ ਨੂੰ ਕੋਈ ਕਾਣਾ ਨਹੀਂ ਕਹਿੰਦੇ, ਤੇ ਨਿਹੰਗ ਸਿੰਘ ਗਾਲਾਂ ਕੱਢ ਕੇ ਤੇ ਸਾਰੇ ਉਹਦੇ ਸ਼ੀਸ਼ੇ ਸ਼ੂਸ਼ੇ ਤੋੜ ਆਉਂਦੇ, ਉਹਨੂੰ ਮੰਦਾ ਚੰਗਾ ਬੋਲ ਆਉਂਦੇ।
ਤੁਸੀਂ ਤਾਂ ਵੈਸੇ ਹੀ ਰਾਜੇ ਹੋ। ਹੂੰ ਹੂੰ
ਤੇ ਉਹ ਗੋਰਿਆਂ ਨੇ ਫਿਰ ਦੇਖਿਆ ਵੀ ਇਹ ਰਾਜ ਮਹਾਰਾਜਾ ਰਣਜੀਤ ਦਾ ਨਹੀਂ, ਰਾਜ ਨਿਹੰਗ ਸਿੰਘਾਂ ਦਾ, ਵੀ ਇਹਦੇ ਕਰਕੇ ਰਾਜ ਆ।
ਹਾਂ ਬਿਲਕੁਲ। ਹਾਂ।
ਅਸੀਂ ਉਹ ਵੀ ਹੁਣ ਨਿਹੰਗ ਸਿੰਘਾਂ ਨੂੰ ਕਹਿਣੇ ਆ ਵੀ ਹੁਣ ਹੀ ਸਾਂਭ ਲਓ ਮੌਕਾ।
ਬਿਲਕੁਲ ਜੀ।
ਅਸੀਂ ਤਾਂ ਕਹਿਣਾ ਪੰਥ ਵੀ ਇਕੱਠਾ ਚਾਹੀਦਾ।
ਬਿਲਕੁਲ।
ਇਹ ਜਿਹੜੇ ਬੁੱਢੇ ਦਲ ਵੱਖਰੇ ਹੋਲੇ ਆ, ਜਿਹੜੇ ਦੂਜੇ ਦਲਾਂ ਪੰਥਾਂ 'ਚ ਦੋ ਦੋ ਫਾੜ ਹੋਏ ਪਏ ਆ, ਅਸੀਂ ਤਾਂ ਇਹੀ ਅਰਦਾਸ ਕਰਦੇ ਆ ਵੀ ਪਾਤਸ਼ਾਹ ਇਕੱਠਾ ਕਰਦੇ ਇੱਕ ਥਾਂ ਤੇ, ਇੱਕ ਥਾਂ ਤੇ ਕਿਤੇ ਪੰਥ ਇਕੱਠਾ ਹੋ ਜੇ, ਪੰਜਾਬ ਸੋਨੇ ਦੀ ਚਿੜੀ, ਪੰਜਾਬ ਨੂੰ ਕੋਈ ਹਰਾ ਨਹੀਂ ਸਕਦਾ।
ਹੂੰ। ਬਿਲਕੁਲ ਬਾਬਾ ਜੀ। ਬਿਲਕੁਲ ਜੀ।
ਇਸੇ ਡਰ ਦੇ ਮਾਰੀ ਇਹ ਇਕੱਠੇ ਨਹੀਂ ਹੋਣ ਦਿੰਦੇ ਬਸ।
ਹੂੰ।
ਸਾਡੀ ਇਹੀ ਬੇਨਤੀ ਆ ਵੀ ਪਾਤਸ਼ਾਹ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਅੱਗੇ ਲਿਆ ਕੇ ਪੰਜਾਬ ਦੀ ਡੋਰ ਬਾਰ ਆ ਜਿਹੜੀ, ਉਹ ਨੌਜਵਾਨਾਂ ਦੇ ਝੋਲੀ ਪਾ ਦੇ।
ਹੂੰ। ਧੰਨਵਾਦ ਬਾਬਾ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਿਲਕੁਲ ਜੀ, ਅਸੀਂ ਵੀ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਕੋਈ ਵੀ ਯੋਗ ਲੀਡਰ, ਜਿਹੜੇ ਯੋਗ ਨੌਜਵਾਨੀ ਹੈਗੀ ਹੈ, ਉਹਨਾਂ ਦੇ ਹੱਥ ਪੰਜਾਬ ਦੀ ਵਾਂਗਡੋਰ ਆਵੇ। ਇਹ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹ ਪੰਜਾਬ ਦੀ ਚੜ੍ਹਦੀ ਕਲਾ ਹਰ ਪੰਜਾਬ ਦੀ ਰੋਟੀ ਖਾਣ ਵਾਲਾ ਵਿਅਕਤੀ ਚਾਹੁੰਦਾ ਹੈ। ਪਰ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਪੰਜਾਬ ਦੇ ਵਿੱਚ ਸਿਆਸਤ ਕਰਨ ਵਾਲੇ ਲੋਕਾਂ ਦੇ ਵੱਲੋਂ ਕੀਤਾ ਗਿਆ, ਉਹ ਸਭ ਨੂੰ ਜੱਗ ਜ਼ਾਹਿਰ ਹੈ। ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ, ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਜਲਦ ਮਿਲਦਾ ਕਿਸੇ ਹੋਰ ਪੰਥਕ ਸ਼ਖਸੀਅਤ ਦੇ ਨਾਲ, ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।